ਕਿ ਕੱਚੇ ਮੁਲਾਜ਼ਮ ਇਹ ਸਵਾਲ ਪੁੱਛ ਰਹੇ ਨੇ, ਕਦ ਹੋਵੇਗਾ ਸਾਡਾ ਹਿਸਾਬ ਸਰਕਾਰ ਜੀ? ਲੋਕ ਧਰਨਿਆਂ ਤੇ ਤੰਗ, ਮੁਲਾਜ਼ਮ ਧਰਨਿਆਂ ਤੇ ਉਦੋਂ ਬੈਠਦੇ ਨੇ ਜਦੋਂ ਸਿਸਟਮ ਹੋ ਜਾਂਦਾ ਹੈ ਖਰਾਬ ਜੀ, ਜਦੋਂ ਸਿਸਟਮ ਹੋ ਜਾਂਦਾ ਹੈ ਖਰਾਬ ਜੀ। ਸਾਥੀਓ, ਇਸ ਸਮੇਂ ਅਸੀਂ Nawanshahr ਬੱਸ ਅੱਡੇ ਵਿਖੇ ਮੌਜੂਦ ਹਾਂ ਔਰ ਇੱਥੇ ਪ੍ਰੋਟੈਸਟ ਚੱਲ ਰਿਹਾ। ਪ੍ਰੋਟੈਸਟ ਚੱਲ ਰਿਹਾ ਤੇ ਇੱਕ ਗੱਲ ਮੇਰੇ ਜ਼ਿਹਨ 'ਚ ਆ ਰਹੀ ਹੈ, ਇਹ ਉਹ ਸਰਕਾਰ ਹੈ, ਮੌਜੂਦਾ ਸਰਕਾਰ, ਜਿਹਨੂੰ ਕੱਲ ਜ਼ੁਲਮ ਲੱਗਦਾ ਹੁੰਦਾ ਸੀ। ਜਦੋਂ ਪਿਛਲੀਆਂ ਸਰਕਾਰਾਂ ਵੇਲੇ ਡਾਂਗ ਫੇਰੀ ਜਾਂਦੀ ਸੀ ਤਾਂ ਉਹਨੂੰ ਜ਼ੁਲਮ ਮੰਨਦੇ ਸੀਗੇ ਲੋਕ। ਤੰਗ ਹੋ ਕੇ ਜਦੋਂ ਧਰਨਿਆਂ ਤੇ ਬੈਠਦੇ ਸੀਗੇ ਤਾਂ ਲੋਕਾਂ ਦਾ ਸਵਾਗਤ ਕੀਤਾ ਜਾਂਦਾ ਸੀਗਾ। ਲੇਕਿਨ ਅੱਜ ਇਹ ਸਰਕਾਰ ਜਦ ਛੱਲੀਆਂ ਵਾਂਗ ਬੱਸਾਂ ਦੇ ਡਰਾਈਵਰ ਕੰਡਕਟਰਾਂ ਨੂੰ ਕੁੱਟਦੀ ਹੈ, ਪੀਆਰਟੀਸੀ ਦੇ ਬੱਸਾਂ ਨੂੰ, ਪਨ ਬੱਸਾਂ ਦੇ ਜਿਹੜੇ ਡਰਾਈਵਰ ਕੰਡਕਟਰ ਉਹਨਾਂ ਨੂੰ ਛੱਲੀਆਂ ਵਾਂਗ ਕੁੱਟਦੀ ਹੈ, ਕਿਸੇ ਦੀ ਪੱਗ ਲਾਹ ਦਿੰਦੀ ਹੈ, ਕੱਪੜੇ ਪਾੜ ਦਿੰਦੀ ਹੈ, ਤਾਂ ਫਿਰ ਪ੍ਰੋਟੋਕੋਲ ਦੀ ਕਿਤਾਬ ਦੱਸੀ ਜਾਂਦੀ ਹੈ। ਡਰਾਈਵਰਾਂ ਦੀ ਦੁਰਦਸ਼ਾ, ਕੰਡਕਟਰਾਂ ਦੀ ਦੁਰਦਸ਼ਾ ਹੋਈ ਹੈ ਔਰ ਉਸ ਤੋਂ ਬਾਅਦ ਪੋਚਾ ਮਾਰਨ ਵਾਲਾ ਜਵਾਬ ਵੀ ਸਰਕਾਰ ਦਾ ਆਂਦਾ ਕਿ ਜੀ ਲੋਕਾਂ ਦੀ ਖੱਜਲ ਖੁਆਰੀ ਹੁੰਦੀ ਸੀ। ਪਰ ਇਹ ਲੋਕ ਪੁੱਛਦੇ ਆ ਕਿ ਕੀ ਉਦੋਂ ਲੋਕਾਂ ਦੀ ਖੱਜਲ ਖੁਆਰੀ ਨਹੀਂ ਹੁੰਦੀ? ਜਾਂ ਤੁਸੀਂ ਰੈਲੀਆਂ ਤੇ ਬੱਸਾਂ ਨੂੰ ਤੁੰਨ ਤੁੰਨ ਕੇ ਆਪਣੀ ਰੈਲੀਆਂ 'ਚ ਲੈ ਕੇ ਜਾਂਦੇ ਹੋ, ਉਦੋਂ ਵੀ ਤਾਂ ਲੋਕਾਂ ਦੀ ਖੱਜਲ ਖੁਆਰੀ ਹੁੰਦੀ ਹੈ। ਬਹਰਹਾਲ ਸਾਡੇ ਨਾਲ ਪ੍ਰਧਾਨ ਜੀ ਮੌਜੂਦ ਨੇ, ਲਖਵੀਰ ਜੀ।
ਲਖਵੀਰ ਜੀ।
ਲਖਵੀਰ ਜੀ, ਪ੍ਰੋਟੈਸਟ ਚੱਲ ਰਿਹਾ ਹੈ, ਤੁਸੀਂ ਮਨਾਂ ਦੀ ਪੀੜ ਲੈ ਕੇ, ਦਿਲ ਦਾ ਦਰਦ ਲੈ ਕੇ ਇੱਥੇ ਬੈਠੇ ਹੋ, ਮਜਬੂਰੀ 'ਚ ਬੈਠੇ ਹੋ।
ਹਾਂਜੀ ਸਰ, ਇੱਥੇ ਬੈਠੇ ਜੀ।
ਕੱਲ ਤੱਕ ਜਦੋਂ ਇਹ ਸਰਕਾਰ ਸਰਕਾਰ ਨਹੀਂ ਸੀ, ਇਹਨਾਂ ਨੂੰ ਜੁਰਮ ਲੱਗਦਾ ਸੀਗਾ ਕਿ ਜਦੋਂ ਲੋਕ ਧਰਨੇ ਤੇ ਬਹਿੰਦੇ ਸੀਗੇ ਤਾਂ ਸਰਕਾਰਾਂ ਨੂੰ ਸਵਾਲ ਪੁੱਛਦੇ ਸੀ।
ਹਾਂਜੀ,
ਅੱਜ ਪ੍ਰੋਟੋਕੋਲ ਦੀ ਇਹ ਕਿਤਾਬ ਦਾ ਹਵਾਲਾ ਦਿੰਦੇ ਆ, ਕੀ ਕਹੋਗੇ ਤੁਸੀਂ? ਜਿਹੜੇ ਆਮ ਲੋਕ ਦੇਖ ਰਹੇ ਆ ਉਹਨਾਂ ਨੂੰ ਕੀ ਸਮਝਾਉਣਾ ਚਾਹੋਗੇ?
ਅਸੀਂ ਸਰ ਇਹੀ ਕਹਿਣਾ ਚਾਹਾਂਗੇ, ਇਹ ਸਰਕਾਰ ਨੂੰ ਲਿਆਉਣ ਵਾਲੇ ਵੀ ਅਸੀਂ ਸੀ, ਪਰ ਅੱਜ ਸਾਨੂੰ ਜਦੋਂ ਇਹਨਾਂ ਨੇ ਕੁੱਟਿਆ ਤੇ ਘੜੀਸਿਆ ਤੇ ਸਾਨੂੰ ਨੰ'ਗੇ ਕਰਕੇ ਕੁੱਟਿਆ ਤੇ ਤੇਲ ਪਾ ਕੇ ਵੀ ਅੱਗਾਂ ਲਾਉਣ ਦਾ ਨੌਬਤ ਲਿਆ ਦਿੱਤੀ ਹੈ ਸਾਨੂੰ।
ਅੱਛਾ, ਜਿਹੜੀ ਤੇਲ ਪਾ ਕੇ ਅੱਗ ਲਾਈ, ਉਹ ਤਾਂ ਕਿਸੇ ਦੁਖੀ ਭਰਾ ਨੇ, ਕੰਡਕਟਰ ਡਰਾਈਵਰ ਵੀਰ ਕਿਸੇ ਦੁਖੀ ਨੇ, ਉਹਨੇ ਆਪਣੇ ਉੱਤੇ ਪਾਉਣ ਦੀ ਗੱਲ ਕੀਤੀ ਹੈ ਨਾ, ਪਰ ਚੰਗਿਆੜਾ ਨਿਕਲ ਕੇ ਚਲੋ ਜੇ ਅਫਸਰ ਵੱਲ ਚੱਲ ਗਿਆ ਤਾਂ ਬੁਝਾਇਆ ਵੀ ਹੈ, ਅੱਗ ਤੇ ਤੇਲ ਥੋੜਾ ਪਾਇਆ, ਬੁਝਾਇਆ ਆ।
ਹਾਂਜੀ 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 ਹਾਂਜੀ, ਬੁਝਾਇਆ ਵੀ ਬੁਝਾਇਆ ਜੀ। ਸਾਡੇ ਤੇ ਸਾਥੀ ਬਿਲਕੁਲ ਆਪਣੇ ਆਪ ਨੂੰ ਪ੍ਰੋਟੈਕਟ ਕਰਨ ਵਾਸਤੇ ਹਰੇਕ ਬੰਦਾ ਆਪਣੀ ਹੱਥ ਪੱਲਾ ਮਾਰਦਾ, ਪਰ ਸਰਕਾਰ ਨੇ ਸਾਡੀ ਕੋਈ ਗੱਲ ਤੇ ਕੋਈ ਗੌਰ ਨਹੀਂ ਕਰਦੀ ਹੈਗੀ। ਸਰਕਾਰ ਅੱਜ ਸਾਨੂੰ ਸੜਕਾਂ ਤੇ ਬੈਠਣ ਤੇ ਮਜਬੂਰ ਕਰਤਾ। ਅਸੀਂ ਤਾਂ ਬਿਲਕੁਲ ਤਿਆਰ ਹੋ ਕੇ ਅਸੀਂ ਡਿਊਟੀ ਕਰਨ ਆ ਰਹੇ ਸੀ ਸਵੇਰੇ, ਜਦੋਂ ਸਾਨੂੰ ਪਤਾ ਲੱਗਿਆ ਵੀ ਸਾਡੇ ਸਾਥੀ ਇਹਨਾਂ ਨੇ ਸਵੇਰੇ ਅਰੈਸਟ ਕਰ ਲਏ ਆ ਕੱਲ੍ਹ, ਤੇ ਅਸੀਂ ਉਸ ਟਾਈਮ ਫਿਰ ਸਾਰੇ ਜਥੇਬੰਦੀਆਂ ਰੋਸ ਚ ਆ ਕੇ ਇਹ ਸਵੇਰ ਤੋਂ।
ਅਰੈਸਟ ਕਰਨ ਦਾ ਕਾਰਨ ਕੀ ਬਣਿਆ ਜੀ ਲਖਵੀਰ ਜੀ?
ਅਰੈਸਟ ਕਰਨ ਦਾ ਕਾਰਨ ਇਹ ਬਣਿਆ ਜੀ, ਸਵੇਰੇ ਇਹਨਾਂ ਨੇ ਟੈਂਡਰ ਖੋਲ੍ਹਣਾ ਸੀ ਕਿਲੋਮੀਟਰ ਸਕੀਮ ਦਾ ਜੀ, ਉਹ 28 ਤਰੀਕ ਨੂੰ ਖੋਲ੍ਹਣਾ ਸੀ ਜੀ, ਤੇ ਇਹਨਾਂ ਨੇ ਇੱਕ ਦਿਨ ਪਹਿਲਾਂ ਹੀ ਸਾਡੀ ਗੇਟ ਰੈਲੀ ਰੱਖੀ ਹੋਈ ਸੀ ਵੀ ਜੇ ਟੈਂਡਰ ਖੋਲ੍ਹੋਗੇ ਤਾਂ ਅਸੀਂ ਗੇਟ ਰੈਲੀ ਕਰਾਂਗੇ। ਇਹਨਾਂ ਨੇ ਕੀ ਕੀਤਾ ਜੀ, ਇਹਨਾਂ ਸਵੇਰ ਤੋਂ ਹੀ ਡਿਟੇਨ ਕਰ ਲਏ ਸਾਡੇ ਬੰਦੇ। ਪ੍ਰਧਾਨ ਜੀ ਹੈ ਪੰਡੋਰੀ, ਨਰਿੰਦਰ ਸਿੰਘ ਜੀ ਪੰਡੋਰੀ ਤੇ ਮਹੇਸ਼ ਕੁਮਾਰ ਮੰਗਾ ਜੀ, ਤੇ ਸਾਰੇ ਬੰਦੇ ਇਹਨਾਂ ਨੇ ਡਿਟੇਨ ਕਰ ਲਏ।
ਅੱਛਾ, ਕਿਲੋਮੀਟਰ ਸਕੀਮ ਨਾਲ ਤੁਹਾਡਾ ਕੀ ਨੁਕਸਾਨ ਹੋਣਾ ਜਾਂ ਆਮ ਜਨਤਾ ਦਾ ਕੀ ਨੁਕਸਾਨ ਹੋ ਸਕਦਾ? ਮੈਂ ਚਾਹੁੰਦਾ ਇੱਕ ਵਾਰੀ ਸਮਝਾ ਦਿਓ।
ਸਰ।
ਜਿਹੜੀ ਕਿਲੋਮੀਟਰ ਸਕੀਮ ਬੱਸ ਹੈ, ਉਹ ਪ੍ਰਾਈਵੇਟ ਕਾਰਪੋਰੇਟ ਘਰਾਣੇ ਵਾਲਿਆਂ ਨੇ ਪਾਣੀ ਹੈ।
ਪ੍ਰਾਈਵੇਟ ਆਪਰੇਟਰ ਆ ਜਾਣਗੇ।
ਆਪਰੇਟਰ ਆ ਜਾਣਗੇ, ਉਹ ਸਿੱਧੇ ਆਣਗੇ ਵਿੱਚ roadways ਦੇ ਵਿੱਚ, ਜਿਹੜੀ ਕਿ ਬੱਸ ਪ੍ਰਾਈਵੇਟ ਹੋਏਗੀ ਤੇ ਡਰਾਈਵਰ ਪ੍ਰਾਈਵੇਟ ਹੋਵੇਗਾ, ਕੰਡਕਟਰ ਉਹਦਾ ਸਰਕਾਰ ਦਾ ਹੋਵੇਗਾ। ਪਰ ਉਹਦੇ 'ਚ ਕੀ ਹੋਏਗਾ, ਉਹ 5 ਸਾਲ ਬਾਅਦ ਬੱਸ ਨੂੰ ਆਪਣੀ ਨੂੰ ਲੈ ਜਾਏਗਾ, ਜਾਂ ਜਦੋਂ ਉਹਦਾ ਟੈਂਡਰ ਖਤਮ ਹੋ ਗਿਆ ਤੇ ਬਾਕੀ 5 ਸਾਲ ਬਾਅਦ ਉਹ ਬੱਸ ਉਹਦੀ ਹੋ ਜਾਏਗੀ ਔਰ ਜਿਹੜਾ ਉਹਦਾ ਮਲਾਈ ਵਾਲਾ ਰੂਟ ਹੈ ਸਾਰੇ ਉਹ ਉਸਨੇ ਬੰਦੇ ਨੇ ਕਮਾਣੇ ਹੈ।
ਅੱਛਾ, ਇੱਕ ਗੱਲ ਸਮਝਾਇਓ ਜਿਹੜੀਆਂ ਭੈਣਾਂ ਦੇਖ ਰਹੀਆਂ, ਜੇ ਪ੍ਰਾਈਵੇਟ ਆਪਰੇਟਰ ਆ ਗਏ ਕਿ ਜਿਹੜੀ ਭੈਣਾਂ ਨੂੰ ਫੈਸਿਲਿਟੀ ਮਿਲ ਰਹੀ ਹੈ ਫ੍ਰੀ 'ਚ ਸਫ਼ਰ ਕਰਨ ਦੀ, ਉਹ ਮਿਲੇਗੀ?
ਉਹ ਵੀ ਦੇਖੋ ਜੀ, ਕਿਤੇ ਕਿਸੇ ਹੱਦ ਤੱਕ ਉਹ ਵੀ ਖੋਈ ਜਾਣੀ ਹੈ।
ਸ਼ੱਕ ਦੇ ਘੇਰੇ 'ਚ।
ਸ਼ੱਕ ਦੇ ਘੇਰੇ ਚ ਆਉਣਾ। ਜਦੋਂ ਪ੍ਰਾਈਵੇਟ ਆ ਜਾਊਗਾ ਤੇ ਉਹ ਬੰਦਾ ਕਦੇ ਵੀ ਸਿੱਧਾ ਕੰਮ ਨਹੀਂ ਕਰੂਗਾ ਜੋ ਇੱਕ ਜ਼ਿੰਮੇਵਾਰ ਵਿਅਕਤੀ ਕਰਦਾ ਹੁੰਦਾ ਹੈ ਆਲਰੇਡੀ ਆਪਣੀ ਸੀਟ ਤੇ ਰਹਿ ਕੇ। ਸੋ ਸ਼ੱਕ ਦੇ ਘੇਰੇ ਚ ਹੈ ਜੀ ਇਹ ਬਿਲਕੁਲ ਇਹ ਸ਼ੱਕ ਦੇ ਘੇਰੇ 'ਚ ਹੈ ਵੀ ਸਰਕਾਰ ਇਹ ਨਿਗੋਣੀਆਂ ਤਨਖਾਹਾਂ ਤੇ ਕੰਮ ਲੈ ਰਹੀ ਹੈ ਮੁਲਾਜ਼ਮਾਂ ਤੋਂ, ਪਰ ਫੇਰ ਵੀ ਉੱਥੇ ਕਿਲੋਮੀਟਰ ਨੂੰ ਫੇਰ ਬਾਚਿਆ ਜਾਂਦਾ।
ਅਗਰ ਸ਼ੱਕ ਦੇ ਘੇਰੇ 'ਚ ਇਹ ਵੀ ਗੱਲ
ਪਰ ਮੈਂ ਇਸ ਗੱਲ ਤੋਂ ਬਹੁਤ ਅਸੀਂ ਨਿੰਦਣਯੋਗ ਖਬਰ ਹੈ ਇਹ ਜਿਹੜੀ ਅਸੀਂ ਕਰ ਰਹੇ ਹਾਂ ਤੇ ਇਹ ਸਾਨੂੰ ਨਹੀਂ ਕਰਨੀ ਚਾਹੀਦੀ, ਨਹੀਂ ਕਰਨੀ ਚਾਹੀਦੀ।
ਸਰਕਾਰਾਂ ਨੂੰ ਨਹੀਂ ਕਰਨੀ ਚਾਹੀਦੀ ਜੀ। ਜੀ ਭਾਈ, ਤੁਸੀਂ ਕੋਈ ਗੱਲ ਕਹਿ ਰਹੇ ਆ, ਦੱਸੋ।
ਦੇਖੋ ਜੀ, ਕਿਲੋਮੀਟਰ ਬੱਸ ਆ ਨਾ ਜੀ, ਪਾਉਣਗੇ 5 ਸਾਲ ਲਈ ਉਹ ਚਲਾਉਣਗੇ, ਵਧੀਆ ਵਧੀਆ ਰੂਟਾਂ 'ਤੇ ਚਲਾਉਣਗੇ।
ਬੱਸ PRTC ਚਲਾਉਣਗੇ ਉਹ ਕਿ ਬੱਸਾਂ ਨਵੀਆਂ
ਨਹੀਂ, punbus 'ਚ,
punbus 'ਚ ਵੀ
ਨਵੀਆਂ?
punbus 'ਚ,
punbus 'ਚ ਵੀ ਹੈ ਜੀ, PRTC
ਓਕੇ, ਨਹੀਂ ਫਿਰ ਬੱਸਾਂ ਤੇ ਪੁਰਾਣੀਆਂ ਹੀ ਹੋਣਗੀਆਂ ਨਾ ਇਹ, ਕਿ ਨਵੀਆਂ ਲੈ ਕੇ ਆਉਣਗੇ?
PRTC ਜੀ ਵੀ ਉਹ ਨਹੀਂ, ਨਵੀਆਂ ਨਵੀਆਂ ਬੱਸਾਂ ਪਾਉਣਗੇ।
ਨਵੀਆਂ ਮਾਲਕ ਪਾਉਣਗੇ, ਪ੍ਰਾਈਵੇਟ ਮਾਲਕ ਨਵੀਆਂ ਬੱਸਾਂ।
ਅੱਛਾ, ਨਵੀਆਂ ਲੈ ਕੇ, ਫਿਰ ਤਾਂ ਆਪਰੇਟਰ ਫਿਰ ਨਵੇਂ ਹੀ ਹੋ ਗਏ,
5 ਸਾਲ ਦਾ ਟੈਂਡਰ ਹੋਏਗਾ
ਹਾਂਜੀ ਹਾਂਜੀ ਹਾਂਜੀ।
ਫਿਰ ਤਾਂ ਨਵੇਂ ਹੀ ਬੰਦੇ ਆ ਗਏ ਨਾ।
ਜੀ ਉਹਨਾਂ ਦਾ, ਉਹਨਾਂ ਦਾ 5 ਸਾਲ ਦਾ ਟੈਂਡਰ ਹੋਏਗਾ, ਉਹ 5 ਸਾਲ ਬਾਅਦ ਆਪਦੀ ਬੱਸ ਲੈ ਜਾਣਗੇ। ਤੇ ਇੱਥੇ ਜਿਹੜੀ ਅਸੀਂ ਡਿਪੂਆਂ 'ਚ ਪੈਂਦੀ ਹੈ ਸਾਰੀ, ਅੱਗੇ punbus 'ਚ ਗੱਡੀਆਂ ਪੈਂਦੀਆਂ ਸੀ, ਉਹ ਗੱਡੀਆਂ ਸਾਡੇ ਕੋਲ 15 ਸਾਲ ਕੰਮ ਕਰਦੀਆਂ ਜੀ। ਉਹ 15 ਸਾਲ ਬਾਅਦ ਤੱਕ ਅਵੇਲੇਬਲ ਰਹਿਣੀ ਹੈ ਗੱਡੀ। ਇੱਕ ਨੇ 5 ਸਾਲ ਲਾ ਕੇ ਉਹਨੇ ਆਪਣੀ ਬੱਸ ਵੀ ਲੈ ਜਾਣੀ ਹੈ, ਸਾਰਾ ਸਿਸਟਮ ਲੈ ਜਾਣਾ ਔਰ ਜਿੰਨਾ ਕਮਾਈ ਦਾ ਸਾਧਨ ਹੈ ਉਹ ਸਾਰਾ ਉਹ ਲੈ ਕੇ ਜਾਏਗਾ।
ਲਖਵੀਰ ਭਾਜੀ, ਜੇ ਕੋਈ ਨਵੀਂ ਬੱਸ ਪਾਊਗਾ ਫਿਰ ਜਿਹੜਾ ਸਵਾਲ ਸ਼ੱਕ ਦੇ ਘੇਰੇ 'ਚ, ਔਰਤਾਂ ਨੂੰ ਫ੍ਰੀ 'ਚ ਕਿਉਂ ਟਰੈਵਲ ਕਰਾਊਗਾ, ਹਨਾ?
ਨਹੀਂ ਕਰਾਏਗਾ ਜੀ। ਉੱਥੇ ਸਰਕਾਰ ਵੀ ਕਿਤੇ ਨਾ ਕਿਤੇ ਉਸ ਨੂੰ ਬੰਦ ਕਰਨਾ ਚਾਹੂਗੀ, ਕਿਉਂਕਿ ਉਹਨਾਂ ਦੇ ਜਦੋਂ ਕਿਲੋਮੀਟਰਾਂ ਤੇ ਉਹਨਾਂ ਨੂੰ ਪੈਸਾ ਦੇਣਾ, ਉਹ ਕਿੱਥੇ ਦੇ ਕੇ ਦੇਵੇਗੀ, ਜਦ ਕਿ ਸਾਨੂੰ ਆਪਣੀਆਂ ਤਨਖਾਹਾਂ ਲੈਣ ਵਾਸਤੇ ਹਰ ਮਹੀਨੇ ਡਿਪੂ ਬੰਦ ਕਰਨਾ ਪੈਂਦਾ।
ਅੱਛਾ, ਤੇ PRTC,
ਸਰਕਾਰ ਇੰਨਾ ਪੈਸਾ ਕਿੱਥੋਂ ਅਵੇਲੇਬਲ ਕਰੇਗੀ?
ਅੱਛਾ, PRTC ਤੇ ਪਨ ਬੱਸਾਂ ਦੇ ਜਿਹੜੇ ਡਰਾਈਵਰ ਕੰਡਕਟਰ ਆ, ਉਹਨਾਂ ਨੂੰ ਸਮੇਂ ਸਿਰ ਤਨਖਾਹਾਂ ਵੀ ਨਹੀਂ ਮਿਲਦੀਆਂ, ਬੱਸਾਂ ਦੀ ਰਿਪੇਅਰ ਵੀ ਨਹੀਂ ਹੁੰਦੀ, ਕੋਈ ਨਵੀਂ ਬੱਸ ਤਿਆਰ ਵੀ ਨਹੀਂ ਕੀਤੀ ਪਿਛਲੇ 4 ਸਾਲਾਂ 'ਚ।
ਨਹੀਂ ਮਿਲਦੀ ਜੀ ਰਿਪੇਅਰ,
ਇਹ ਇੰਨਾ ਦਿਵਾਲਿਆ, ਇੰਨਾ ਬੁਰਾ ਹਾਲ ਹੋਇਆ ਕਿਉਂ ਹੈ ਜੀ?
ਨਹੀਂ ਜੀ ਨਹੀਂ। ਇਹ ਜਿਹੜੀ ਫ੍ਰੀ ਸਹੂਲਤ ਹੈ ਜੀ, ਅਸੀਂ ਮਾਫੀ ਚਾਹੁੰਦੇ ਆ ਭੈਣਾਂ ਤੋਂ, ਭੈਣਾਂ ਦਾ ਸਾਡੇ ਵੀ ਆਪਣੇ ਭੈਣਾਂ ਨੇ, ਪਰ ਇਹ ਸਹੂਲਤ ਉਦੋਂ ਦਈ ਜਾ ਸਕਦੀ ਹੈ ਜਦੋਂ ਮੰਨ ਲਓ ਸਾਡੇ ਕੋਲ ਖੁਸ਼ਹਾਲ ਪੰਜਾਬ ਹੋਵੇ ਤੇ ਅਸੀਂ ਕੰਗਾਲ ਪੰਜਾਬ ਬਣਿਆ ਪਿਆ, ਅਸੀਂ ਸਹੂਲਤਾਂ ਬੜੀਆਂ ਬੜੀਆਂ ਦੇਣ ਲੱਗੇ ਹੋਏ ਆ, ਪਰ ਇਹਨੂੰ ਚਲਾਉਣ ਵਾਸਤੇ ਨਾ ਸਪੇਅਰ ਪਾਰਟਾਂ ਦਾ, ਨਾ ਕੋਈ ਨਵੀਂ ਬੱਸ ਪਈ ਹੈ। 4 ਸਾਲ ਸਰਕਾਰ ਦੇ ਲੰਘ ਚੁੱਕੇ ਹੈ, ਕੋਈ ਨਵੀਂ ਬੱਸ ਅੱਜ ਤੱਕ ਨਹੀਂ ਪਈ ਹੈ, ਜਦ ਕਿ ਪਿਛਲੀਆਂ ਸਰਕਾਰਾਂ ਹਰ ਆਪਣੇ ਟਾਈਮ ਟਾਈਮ ਤੇ ਪਾਉਂਦੀਆਂ ਰਹੀਆਂ।
ਅੱਛਾ, ਮੈਂ ਨਾ ਭਗਵੰਤ ਮਾਨ ਜੀ ਦੀ ਹੁਣ ਇੱਕ ਸਪੀਚ ਸੁਣਦਾ ਸੀ 10 ਸਾਲ ਪੁਰਾਣੀ, ਉਹ ਕਹਿੰਦੇ ਕਿ ਜਿਹੜੀ ਇਹ ਸਰਕਾਰ ਹੈ ਇਹਨੀ ਅੱਤ ਕੀਤੀ ਪਈ ਹੈ, ਐੜੇ ਦੇ ਉੱਤੇ ਅਧਕ ਤੇ ਤੱਤਾ, ਤੇ ਕਦੋਂ ਅੰਤ ਹੋ ਜਾਵੇ ਪਤਾ ਨਹੀਂ ਲੱਗਦਾ। ਤਾਂ ਹੁਣ ਕੀ ਅੱਤ ਨਹੀਂ ਹੋ ਰਹੀ?
ਅਸੀਂ ਜੀ ਇਹਨੂੰ ਸਰਕਾਰ ਨੂੰ ਲਿਆਉਣ ਵਾਲੇ ਅਸੀਂ ਖੁਦ ਜ਼ਿੰਮੇਵਾਰ ਹਾਂ। ਅਸੀਂ ਮੰਨ ਲਓ ਹੁਣ ਆਪਣੇ ਹੱਥਾਂ ਦੇ ਦੰਦੀਆਂ ਵੱਢਦੇ ਆ ਵੀ ਇਹ ਸਰਕਾਰ ਨੂੰ ਅਸੀਂ ਲਿਆ ਕੇ ਆਪਣਾ ਨੁਕਸਾਨ ਕਰਾ ਲਿਆ, ਕਿਉਂਕਿ ਇਹ ਸਰਕਾਰ ਸਾਡੀ ਨਹੀਂ ਸੁਣਾਈ ਕਰ ਰਹੀ। ਦੇਖੋ, ਕੱਲ੍ਹ ਦੇ ਅਸੀਂ ਅਚਾਨਚੱਕ ਹੜਤਾਲ ਹੋਈ ਹੈ, ਜਦ ਕਿ ਹੜਤਾਲ ਦਾ ਕੋਈ ਮੁੱਦਾ ਨਹੀਂ ਸੀ, ਸਿਰਫ ਗੇਟ ਰੈਲੀਆਂ ਸੀ ਸਾਡੀਆਂ।
ਅੱਛਾ, ਮੈਂ ਨਾ ਉਧਰਲੇ ਪਾਸੇ ਦੇਖ ਪਾ ਰਿਹਾ ਕਿ ਮੁਲਾਜ਼ਮ ਹੁਣ ਵੀ ਖੜੇ ਆ, ਇਹ ਤੁਹਾਡੇ ਉੱਪਰ ਲਾਏ ਗਏ ਆ?
ਇਹ ਸਾਡੇ ਉੱਪਰ ਹੀ ਲਾਏ ਗਏ ਆ ਜੀ, ਸਾਡੇ ਵਾਸਤੇ ਹੀ ਲਾਏ ਗਏ ਆ ਵੀ ਕਿਤੇ ਇਹ ਇੱਧਰ ਉੱਧਰ ਨਾ ਜਾਣ, ਵੀ ਰੋਡ ਨਾ ਬੰਦ ਕਰਨ, ਕੋਈ ਹੋਰ ਹੁੱਲੜਬਾਜੀ ਦੇ ਕਰਕੇ ਇਹਨਾਂ ਨੇ ਸਾਡੇ ਤੇ ਲਾਏ ਹੋਏ ਆ ਜੀ।
ਪ੍ਰੋਟੈਸਟ ਨਾ ਕਰਨ। ਅੱਛਾ, ਜਦ ਕਿਤੇ ਗੋਲੀਆਂ ਚੱਲਦੀਆਂ, ਜਦ ਕਿਤੇ ਲੁੱਟ ਖੋਹ ਹੁੰਦੀ ਹੈ, ਤਾਂ ਲਾਏ ਨਹੀਂ ਜਾਂਦੇ?
ਉਦੋਂ ਇਹ ਕੋਈ ਨਹੀਂ ਲੱਭਦਾ ਹੈ, ਉਦੋਂ ਲੋਕਾਂ ਦੀ ਐਵੇਂ ਲੁੱਟ ਹੋ ਜਾਂਦੀ ਹੈ, ਉਹ ਤੁਰਿਆ ਜਾਂਦਾ, ਮਾਰਿਆ ਜਾਂਦਾ, ਉਹਦਾ ਕੋਈ ਬਾਲੀ ਵਾਰਸ ਵੀ ਨਹੀਂ ਬਣਦਾ ਜੀ।
ਜਦ ਕਿਤੇ
ਉਦੋਂ ਇਹਨਾਂ ਦੀ ਕੋਈ ਲੋੜ ਨਹੀਂ ਹੁੰਦੀ ਹੈ, ਉੱਥੇ ਇਹਨਾਂ ਨੂੰ ਕਿਤੇ ਵੀ ਨਹੀਂ ਲਾਇਆ ਜਾਂਦਾ ਜੀ ਸਰਕਾਰ ਵੱਲੋਂ।
ਉਹ ਤਾਂ ਫਿਰ ਵੀਆਈਪੀ ਡਿਊਟੀ ਚੇਤੇ ਆ ਜਾਂਦੀ ਹੈ। ਉਹ ਤਾਂ ਫਿਰ ਵੀਆਈਪੀ ਡਿਊਟੀ ਤੇ ਲੱਗੇ ਹੁੰਦੇ ਆ।
ਹਾਂਜੀ ਹਾਂਜੀ ਵੀ ਉਦੋਂ ਵੀ
ਜਦੋਂ ਕਿਤੇ ਲੁੱਟ ਖੋਹ ਡਾਕਾ ਪੈਂਦਾ, ਜਦੋਂ ਕਿਤੇ ਕੋਈ ਗੋਲੀ ਚਲਾ ਦਿੰਦਾ, ਉਦੋਂ ਫਿਰ ਕਿਹਾ ਜਾਂਦਾ ਕਿ ਜੀ ਅਫਸਰ ਇਸ ਸਮੇਂ ਵੀਆਈਪੀ ਡਿਊਟੀ ਤੇ ਗਏ ਸੀ, ਨਹੀਂ ਤਾਂ ਆਪਾਂ ਬੰਦਾ ਫੜ ਲੈਣਾ ਸੀ। ਆ ਹੁਣ ਆ ਸਾਡੇ ਭਰਾ ਆ, ਇਹਨਾਂ ਕੋਲ ਆਪਣੇ ਘਰ ਚਲਾਉਣੇ ਵੀ ਔਖੇ ਆ। ਇਹ ਸਰਕਾਰੀ ਮੁਲਾਜ਼ਮ ਨਹੀਂ ਆ, ਕੱਚੇ ਮੁਲਾਜ਼ਮ ਵੀ ਇਹਨਾਂ ਵਿੱਚ ਹੋਣਗੇ, ਸਾਰੇ ਕੱਚੇ ਹੀ ਆ, ਸਾਰੇ ਕੱਚੇ ਮੁਲਾਜ਼ਮ ਨੇ। ਔਰ ਤਨਖਾਹਾਂ ਵੀ ਜਿਹੜੇ ਕਹਿੰਦੇ ਧਰਨੇ ਲਾਏ ਮੈਨਾਂ ਸਾਨੂੰ ਨਹੀਂ ਮਿਲਦੀਆਂ, ਤਾਂ ਪਰਿਵਾਰ ਕਿਵੇਂ ਚਲਾਉਂਦੇ ਹੋਣਗੇ? ਇਹਨਾਂ ਨੂੰ ਸਹਾਇਤਾ ਤਾਂ ਕੀ ਦੇਣੀ, ਹਮਦਰਦੀ ਤਾਂ ਕੀ ਦਿਖਾਣੀ, ਉਹ ਦਿਖਾ। ਆਹ ਪੁਲਿਸ ਵਾਲੇ ਖੜੇ ਨੇ, ਇਹ ਕੋਈ ਵੀ ਆਪਣੇ ਹੱਕ ਲਈ ਜੇ ਐਕਸ਼ਨ ਲੈਂਦੇ ਆ ਤਾਂ ਡਾਂਗ ਫੇਰਨ ਲਈ ਖੜੇ ਨੇ। ਤੇ ਤੁਸੀਂ ਹਾਲਾਤ ਦੇਖ ਸਕਦੇ ਹੋ, ਕੀ ਇਹ ਜ਼ੁਲਮ ਨਹੀਂ ਹੈ? ਇਹ ਉਹ ਲੋਕ ਨੇ ਜਿਨ੍ਹਾਂ ਨੇ ਕੋਸ਼ਿਸ਼ਾਂ ਕਰਕੇ ਜੀ।
ਅਸੀਂ ਇਹ ਕੋਸ਼ਿਸ਼ ਕਰਕੇ, ਮੇਰੀ ਮਿਸਿਸ ਵੀ ਖੁਦ ਜਿਹਨੇ ਕੰਪੇਨ ਪੂਰੀ ਰਾਤ ਰਾਤ ਇਹਨਾਂ ਦਾ ਪੂਰਾ ਕੰਪੇਨ 'ਚ ਮੰਨ ਲਓ ਕੰਮ ਕੀਤਾ, ਪਰ ਇਹ ਸਰਕਾਰ ਤੋਂ ਸਾਨੂੰ ਕੋਈ ਉਮੀਦ ਨਹੀਂ ਹੈ। ਸਾਨੂੰ ਆਪ ਨੂੰ ਖੁਦ ਨੂੰ ਸ਼ਰਮ ਆਉਂਦੀ ਹੈ ਇਹਦੇ ਮੰਨ ਲਓ ਖਿਲਾਫ ਬੋਲਦੇ, ਪਰ ਸਰਕਾਰ ਨੂੰ ਸ਼ਰਮ ਨਹੀਂ ਆਈ ਵੀ ਸਾਡੇ ਤੇ ਤਸ਼ੱਦਦ ਕਰਨੀ ਨੂੰ। ਸੋ ਮੈਂ ਇਹ ਬੇਨਤੀ ਕਰੂੰਗਾ ਵੀ ਸਰਕਾਰ ਜੀ, ਸਾਡਾ ਕਸੂਰ ਦੱਸੋ ਕੀ ਹੈ? ਇੱਕ ਅਸੀਂ ਕੱਚੇ ਮੁਲਾਜ਼ਮ ਹੈ ਤਾਂ ਸਾਡਾ ਕਸੂਰ ਹੈ।
ਅੱਛਾ ਲਖਵੀਰ ਭਾਜੀ, ਲਖਵੀਰ ਭਾਜੀ, ਜਿਹੜਾ ਤਸ਼ੱਦਦ ਹੋ ਰਿਹਾ, ਕੁੱਟਮਾਰ ਕੀਤੀ ਜਾ ਰਹੀ, ਜਿਵੇਂ ਤੁਸੀਂ ਕਿਹਾ ਨੰ'ਗੇ ਕਰ ਕਰਕੇ ਕੁੱਟਿਆ, ਇਹਦੇ ਪਿੱਛੇ ਕਾਰਨ ਕੀ ਸਮਝਦੇ?
ਹਾਂਜੀ
ਨਹੀਂ ਤਾਂ ਸਾਡੇ ਜਿਹੜੇ ਸੀਐਮ ਸਾਹਿਬ ਉਹ ਕਹਿੰਦੇ ਮੈਂ ਹਰਮਨ ਪਿਆਰਾ ਸੀਐਮ ਹੈ, ਸਾਡਾ ਕਾਮ ਬੋਲਦਾ ਹੈ। ਜੇ ਕਾਮ ਬੋਲਦਾ ਹੈ ਤਾਂ ਆ ਕੇ ਗੱਲ ਵੀ ਕਰ ਸਕਦੇ ਆ, ਟੇਬਲ ਟਾਕ ਵੀ ਹੋ ਸਕਦੀ ਆ।
ਹਾਂਜੀ ਅਸੀਂ ਜੀ ਬਾਰ-ਬਾਰ ਅਪੀਲਾਂ ਕਰਨ ਨਾਲ ਸਾਡੀਆਂ ਮੀਟਿੰਗਾਂ ਦਾ ਵੀ ਰਾਬਤਾ ਕਾਇਮ ਹੋਇਆ, ਪਰ ਕਦੇ ਵੀ ਕਿਸੇ ਮੀਟਿੰਗ 'ਚ ਕੋਈ ਪੁਖਤਾ ਹੱਲ ਨਹੀਂ ਕੀਤਾ ਗਿਆ। ਅੱਜ ਤੱਕ ਕੱਚੇ ਮੁਲਾਜ਼ਮ ਕਦੇ ਪੱਕੇ ਕਰਨ ਬਾਰੇ ਸੋਚਿਆ ਹੀ ਨਹੀਂ ਗਿਆ। ਜਿਹੜੀ ਪਾਲਿਸੀ ਲਿਆਂਦੀ ਹੈ ਉਹ ਵੀ ਪਾਲਿਸੀ ਬਿਲਕੁਲ ਮੰਨ ਲਓ ਸਾਡੇ ਫਿੱਟ ਨਹੀਂ ਹੈਗੀ, ਜਿਹੜੀ ਪਾਲਿਸੀ ਜਿਹਨੂੰ ਸਾਨੂੰ ਕਰਨ ਨੂੰ ਫਿਰਦੇ।
ਫਿਰ ਇਹ ਸਰਕਾਰ ਵੱਡੇ ਘਰ ਪਰਿਵਾਰਾਂ ਦੀ ਸਰਕਾਰ,
ਵੱਡੇ ਵੱਡੇ ਘਰਾਂ ਦੀ ਇਹ ਮੰਨ ਲਓ ਸਰਕਾਰ ਹੈ, ਸਾਡੀ ਨਹੀਂ ਹੈ ਸਰਕਾਰ, ਆਮ ਜਨਤਾ ਦੀ ਸਰਕਾਰ ਨਹੀਂ ਹੈਗੀ, ਵੱਡੇ ਘਰਾਂ ਦੀ ਸਰਕਾਰ ਹੈ।
ਵੱਡੇ ਘਰਾਂ ਦੀ ਸਰਕਾਰ ਕਹਿ ਸਕਦੇ। ਤੇ ਅੱਜ ਦਾ ਜਿਹੜਾ ਇਹ ਤੁਸੀਂ ਪ੍ਰੋਟੈਸਟ ਚੱਲ ਰਿਹਾ ਜਾਂ ਉੱਥੋਂ ਸਟੇਜ ਤੋਂ ਭਾਸ਼ਣ ਹੋ ਰਿਹਾ, ਉਹਦੇ ਬਾਰੇ ਜਾਣਕਾਰੀ ਦੇ ਦਿਓ।
ਇਹ ਸਾਡਾ ਪ੍ਰੋਟੈਸਟ ਹੈ ਜੀ, ਅਸੀਂ ਲਗਾਤਾਰ ਐਦਾਂ ਹੀ ਨਿਰੰਤਰ ਕੱਲ੍ਹ ਦੇ ਬੈਠੇ ਆ ਜੀ ਤੇ ਇਹ ਚੱਲਦਾ ਰਹੂਗਾ ਜਦੋਂ ਤੱਕ ਸਰਕਾਰ ਕਿਲੋਮੀਟਰ ਟੈਂਡਰ ਰੱਦ ਨਹੀਂ ਕਰਦੀ ਔਰ ਸਾਡੇ ਸਾਥੀ ਰਿਹਾ ਨਹੀਂ ਕਰਦੀ।
ਸਰਕਾਰ ਅੜੀ ਹੋਈ ਹੈ ਕਿਲੋਮੀਟਰ,
ਸਰਕਾਰ ਅੜੀ ਹੋਈ ਹੈ ਜੀ, ਉਹ ਆਪਣੇ ਮੰਨ ਲਓ ਅੜਬੀਏ ਤੇ ਅੜੀ ਹੋਈ ਹੈ ਜੀ ਪੂਰੀ।
ਮਤਲਬ ਉਹ ਬੈਕ ਸਟੈਪ ਨਹੀਂ ਕਰਨਾ ਚਾਹੁੰਦੇ।
ਹਾਂਜੀ,
ਹਾਲਾਂਕਿ ਇਹ ਸਰਕਾਰ ਨੂੰ ਯੂ ਟਰਨ ਵਾਲੀ ਸਰਕਾਰ ਵੀ ਕਿਹਾ ਜਾਂਦਾ। ਇਹ ਵੀ ਜਿਹੜੇ ਭਰਾ ਆ ਸਾਡੇ ਵੀ ਕੋਸ਼ਿਸ਼ ਕਰ ਰਹੇ ਆ ਕਿ ਸਰਕਾਰ ਜਿਹੜੀ ਹੈ ਉਹ ਕਿਲੋਮੀਟਰ ਵਾਲੀ ਜਿਹੜੀ ਪਾਲਿਸੀ ਹੈ ਉਹਨੂੰ ਰੱਦ ਕਰੇ, ਪਰ ਇਹ ਕਹਿੰਦੇ ਸਰਕਾਰ
ਅੱਜ ਸਰ ਸਾਨੂੰ ਆਪਣੀ ਹੋਂਦ ਬਚਾਉਣ ਦੀ ਮੰਨ ਲਓ ਲੋੜ ਹੋ ਗਈ ਹੈ ਵੀ ਜਿਹੜੇ ਕਿਲੋਮੀਟਰ ਸਕੀਮ ਹੈ ਇਹ ਕਿਤੇ ਨਾ ਕਿਤੇ ਅਦਾਰੇ ਨੂੰ ਮੰਨ ਲਓ ਪਿਛਲੇ ਬੈਕ ਫੁੱਟ ਤੇ ਲੈ ਕੇ ਜਾਏਗਾ। ਜੇ ਸਾਡੇ ਸਰਕਾਰ ਚਾਹੁੰਦੀ ਹੈ ਤਾਂ ਇਹਦੇ 'ਚ ਸਿੱਧੀਆਂ ਗੱਡੀਆਂ ਪਾਵੇ punbus 'ਚ, ਅਸੀਂ ਫ੍ਰੀ ਕਰਕੇ ਦੇਵਾਂਗੇ।
ਹਾਂ ਹਾਂ ਤੁਹਾਡੇ ਤੋਂ ਮਿਹਨਤ ਲੈ ਲਵੇ।
ਸੋ ਸਰਕਾਰ ਨੂੰ ਚਾਹੀਦਾ ਵੀ ਹਾਂਜੀ, ਅਸੀਂ ਕੰਮ ਕਰਨ ਵਾਲੇ ਬੰਦੇ ਆ ਜੀ, ਸਵੇਰ ਤੋਂ ਉੱਠ ਕੇ ਲੈ ਕੇ ਸ਼ਾਮ ਤੱਕ ਅਸੀਂ ਲੋਕਾਂ ਨੂੰ ਘਰੋਂ ਘਰੀ ਪਹੁੰਚਾ ਕੇ ਫੇਰ ਆਪਣਾ ਬਿਸਤਰਾ ਲੱਭੀਦਾ।
ਹਾਂ
ਸੋ ਸਰਕਾਰ ਨੂੰ ਚਾਹੀਦਾ ਵੀ ਸਾਡੇ ਨਾਲ ਕੋਆਪਰੇਟ ਕਰਕੇ ਇਹ ਸਰਕਾਰੀ ਬੱਸਾਂ ਪਾਈਆਂ ਜਾਣ, ਨਾ ਕਿ ਕਿਲੋਮੀਟਰ ਸਕੀਮ ਪਾਈ ਜਾਵੇ।
ਹਾਂ, ਇਹਨਾਂ ਦੇ ਹੱਥੋਂ ਰੋਟੀ ਨਾ ਖੋਵੇ ਸਰਕਾਰ। ਤੇ ਜਿਹੜੀਆਂ ਮੇਰੀਆਂ ਭੈਣਾਂ ਮੇਰੇ ਭਰਾ ਦੇਖ ਰਹੇ ਆ, ਕੱਲ ਕਈਆਂ ਨੂੰ ਗੁੱਸਾ ਵੀ ਆ ਰਿਹਾ ਸੀ ਇਹਨਾਂ ਤੇ, ਇੱਕ ਵਾਰੀ ਇਹਨਾਂ ਦੇ ਘਰਾਂ ਦੀ ਹਾਲਾਤ ਸਮਝੋ, ਇਹਨਾਂ ਦੀ ਜ਼ਿੰਦਗੀ ਦਾ ਮਿਹਨਤ, ਜ਼ਿੰਦਗੀ ਦੀ ਮਿਹਨਤ, ਜ਼ਿੰਦਗੀ ਦਾ ਸੰਘਰਸ਼ ਸਮਝੋ। ਸਵੇਰੇ ਆਪਾਂ ਕਈ ਵੇਲੇ 6:30 ਵਜੇ ਆ ਕੇ ਬੱਸ ਅੱਡੇ ਖੜ ਜਾਂਦੇ ਆ ਕਿ ਭਾਈ ਬੱਸ ਫੜਨੀ ਆ, ਪਰ ਇਹ ਸੋਚੋ ਕਿ ਜਿਹੜਾ ਕੰਡਕਟਰ ਆ, ਡਰਾਈਵਰ ਆ, ਉਹ ਤੁਹਾਡੇ ਤੋਂ ਵੀ ਕਿੰਨੀ ਪਹਿਲਾਂ ਉੱਠ ਕੇ ਬੱਸ ਨੂੰ ਗਰਮ ਕਰਕੇ, ਵੈਸੇ ਵੀ ਇਹ ਬੱਸਾਂ ਧੱਕਾ ਸਟਾਰਟ ਆ, ਉਹਨੂੰ ਸਟਾਰਟ ਕਰਕੇ ਆਪਣੇ ਪਰਿਵਾਰ ਨੂੰ ਕਦੋਂ ਛੱਡ ਕੇ ਆਇਆ, ਤੇ ਸ਼ਾਮ ਨੂੰ ਜਾਂ ਪਤਾ ਨਹੀਂ ਰਾਤ ਨੂੰ ਘਰ ਜਾਣਾ ਵੀ ਕਿ ਨਹੀਂ ਜਾਣਾ, ਬੱਚੇ ਦਾ ਚਿਹਰਾ ਦੇਖਣਾ ਵੀ ਕਿ ਨਹੀਂ ਦੇਖਣਾ, ਕਿ ਬੱਸ 'ਚ ਹੀ ਸੋ ਜਾਣਾ। ਔਰ ਉਹਦੇ ਬਾਅਦ ਵੀ ਸਰਵਿਸ ਦੇਣ ਤੋਂ ਬਾਅਦ ਵੀ ਤਨਖਾਹਾਂ ਜਦ ਸਮੇਂ ਸਿਰ ਨਹੀਂ ਮਿਲਦੀਆਂ ਬਿਨਾਂ ਪ੍ਰੋਟੈਸਟ ਤੋਂ,
ਉੱਥੇ ਵੀ ਪ੍ਰੋਟੈਸਟ ਕਰਨਾ ਪੈਂਦਾ ਜੀ, ਤਨਖਾਹ ਲੈਣ ਵਾਸਤੇ ਵੀ ਸਾਨੂੰ ਪ੍ਰੋਟੈਸਟ ਕਰਨਾ ਪੈਂਦਾ।
ਹਾਂ।
ਕਦੇ ਹੋਇਆ ਹੀ ਨਹੀਂ ਸਾਡਾ ਵੀ ਬਿਨਾਂ ਪ੍ਰੋਟੈਸਟ ਕਰੇ ਸਾਡੀ ਤਨਖਾਹ ਸਮੇਂ ਸਿਰ ਪੈ ਗਈ ਹੋਵੇ।
ਤੇ ਭੈਣਾਂ ਨੂੰ, ਵੀਰਾਂ ਨੂੰ, ਬਜ਼ੁਰਗਾਂ ਨੂੰ ਬੇਨਤੀ ਹੈ, ਇਹਨਾਂ ਦਾ ਦਰਦ ਵੀ ਸਮਝੀਏ, ਇਹਨਾਂ ਦੇ ਦਰਦ ਨੂੰ ਸਮਝਦੇ ਤੁਸੀਂ ਆਪਣੀ ਭਾਵਨਾ ਜਿਹੜੀ ਆ ਕਮੈਂਟਾਂ ਰਾਹੀਂ ਪ੍ਰਗਟ ਕਰ ਸਕਦੇ ਹੋ। ਤੁਸੀਂ ਜਦ ਉਹ ਕਮੈਂਟਾਂ ਰਾਹੀਂ ਆਪਣੀ ਭਾਵਨਾ ਪ੍ਰਗਟ ਕਰੋਗੇ, ਉਹ ਇਹਦੇ ਲਈ ਵਿਟਾਮਿਨ ਦਾ ਕੰਮ ਕਰੂਗੇ ਔਰ ਤੁਹਾਡਾ ਸਾਥ ਮਿਲੇਗਾ ਤਾਂ ਸਰਕਾਰ ਜੋ ਇਹ ਨਵੀਂ ਪਾਲਿਸੀ ਲੈਣਾ ਚਾਹੁੰਦੀ ਹੈ ਉਹ ਰੱਦ ਹੋਵੇਗੀ ਔਰ ਇਹਨਾਂ ਨੂੰ ਇਹਨਾਂ ਦਾ ਹੱਕ ਮਿਲੇਗਾ। ਵੈਸੇ ਹੱਕ ਪਹਿਲਾਂ ਵੀ ਬਹੁਤ ਘੱਟ ਮਿਲ ਰਿਹਾ, ਫਿਰ ਮਾੜਾ ਮੋਟਾ ਤਾਂ ਮਿਲੇਗਾ।
ਇੱਕ ਰੈਗੂਲਰ ਮੁਲਾਜ਼ਮ ਹੈ, ਅਸੀਂ ਨਹੀਂ ਕਹਿੰਦੇ ਵੀ ਉਹਦੀ ਤਨਖਾਹ ਘੱਟ ਹੋ ਜਾਵੇ, ਉਹਨੂੰ ਵੀ ਵੱਧ ਤੋਂ ਵੱਧ ਮਿਲੇ, ਪਰ ਇੱਕ ਰੈਗੂਲਰ ਮੁਲਾਜ਼ਮ ਹੈ ਜਿਹੜਾ ਉਹ 80,000 ਰੁਪਏ ਤਨਖਾਹ ਲੈਂਦਾ ਜਾਂ 90,000 ਰੁਪਏ ਤਨਖਾਹ ਲੈਂਦਾ। ਇੱਕ ਅਸੀਂ ਹੈ ਜਿਹੜੇ 20,000 ਰੁਪਏ ਤਨਖਾਹ ਲੈ ਕੇ ਅਸੀਂ ਚੁੱਪਚਾਪ ਘਰਾਂ ਨੂੰ ਚਲੇ ਜਾਂਦੇ, ਜਿਹਦੇ 'ਚ ਸਾਡੇ ਘਰ ਦਾ ਸਮਾਨ ਵੀ ਨਹੀਂ ਪੂਰਾ ਆਉਂਦਾ। ਸੋ ਮੈਂ ਬੇਨਤੀ ਕਰਾਂਗਾ ਲੋਕਾਂ ਨੂੰ ਵੀ ਸਾਡੇ ਤੇ ਇਹ ਮੰਨ ਲਓ ਸਾਡਾ ਸਾਥ ਦਿੱਤਾ ਜਾਵੇ, ਲੋਕਾਂ ਨੂੰ ਵੀ ਕੋਆਪਰੇਟ ਕਰਨਾ ਚਾਹੀਦਾ ਸਾਡੇ ਨਾਲ, ਤਕਲੀਫ ਨੂੰ ਸਮਝਿਆ ਜਾਵੇ।
ਹਾਂ, ਤੁਹਾਡੀ ਤਕਲੀਫ ਨੂੰ ਸਮਝਣਾ।
ਜੀ। ਤੇ ਸਾਥੀਓ, ਉਹ ਦੇਖੋ ਇੱਕ ਪੁਲਿਸ ਦੀ ਗੱਡੀ ਇੱਥੇ ਘੁੰਮਦੀ ਹੈ। ਭਾਈ ਬੇਨਤੀ ਹੈ, ਪੈਟਰੋਲਿੰਗ ਉਹਨਾਂ ਹਲਕਿਆਂ 'ਚ ਵੀ ਕਰੋ, ਉਹਨਾਂ ਇਲਾਕਿਆਂ 'ਚ ਵੀ ਕਰੋ ਜਿੱਥੇ ਚੋਰਾਂ ਦਾ ਪਹਿਰਾ। ਇਹ ਵਿਚਾਰੇ ਕਿਸ ਨੂੰ ਹਾਰਮ ਥੋੜੇ ਕਰਨ ਆਏ ਆ।
ਇੱਕ ਮਿੰਟ, ਇੱਥੇ ਨੇ ਪੁਲਿਸ ਅੱਜ ਆਈ ਹੋਈ ਹੈ।
ਜੀ ਜੀ,
ਮੰਨ ਲਓ ਇੱਥੇ ਬੱਚੇ ਬੱਚੀਆਂ ਇੱਥੇ ਬੈਠੀਆਂ ਹੁੰਦੀਆਂ, ਜਿਹੜੇ ਨਸ਼ਾ ਕਰਨ ਵਾਲੇ ਉਹ ਤਸਕਰ ਇੱਥੇ ਘੁੰਮਦੇ ਹੁੰਦੇ ਆ ਵਿੱਚ, ਉਹਨਾਂ ਨੂੰ ਕਦੇ ਨਹੀਂ ਪੁਲਿਸ ਹਟਾਉਂਦੀ। ਅੱਜ ਸਾਡੇ ਕਰਕੇ ਇੱਥੇ ਪੁਲਿਸ ਵੀ ਲੱਗੀ ਹੋਈ ਹੈ। ਸੋ ਅਸੀਂ ਪਤਾ ਨਹੀਂ ਕਿਹੜਾ ਗੁਨਾਹ ਕਰਨਾ ਜਾਂ ਕੋਈ ਬੜਾ ਜੁਰਮ ਕਰਨਾ ਜਿਹਦੇ ਕਰਕੇ ਪੁਲਿਸ ਨੂੰ ਲਾਣਾ ਪਿਆ ਸਰਕਾਰ ਨੂੰ, ਜਦ ਕਿ ਇੱਥੇ ਜਿਹੜੀ ਪਬਲਿਕ ਬੈਠੀ ਹੈ ਉਹ ਨਸ਼ੇ ਕਰਦੀ ਹੈ, ਇੱਥੇ ਵਿੱਚ ਬੈਠ ਕੇ ਮੁੰਡੇ ਇੱਥੇ ਕੁੜੀਆਂ ਕਤਰੀਆਂ ਘੁੰਮਦੀਆਂ ਨੇ ਤੇ ਉਦੋਂ ਕੋਈ ਨਹੀਂ ਇੱਥੇ ਪੁਲਿਸ ਦਾ ਕੋਈ ਗੇੜਾ ਵੱਜਦਾ। ਸੋ ਮੇਰੀ ਅਪੀਲ ਹੈ PB32 ਵਾਲਿਆਂ ਨੂੰ ਵੀ ਇੱਥੇ ਕੋਈ ਨਾ ਕੋਈ ਬੰਦਾ ਦਾ ਪੁਖਤਾ ਪ੍ਰਬੰਧ ਕਰਾਇਆ ਜਾਵੇ ਤਾਂ ਕਿ ਪੁਲਿਸ ਇੱਥੇ ਸਾਡੀਆਂ ਬੱਚੀਆਂ ਸੇਫ ਰਹਿ ਸਕਣ।
ਨਹੀਂ, ਜਦੋਂ ਹੁਣ ਪੁਲਿਸ ਵਾਲੇ ਆ ਕੇ ਤੁਹਾਡੇ ਨਾਲ ਗੱਲ ਕਰੋਗੇ ਸਾਨੂੰ ਦੱਸਿਓ, ਆਪਾਂ ਜ਼ਰੂਰ ਸਵਾਲ ਲਵਾਂਗੇ ਕਿ ਇੱਥੇ ਲੋਕ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੇ। ਸਿਰਫ ਤੁਸੀਂ ਨਹੀਂ ਭਾਜੀ, ਹੋਰ ਵੀ ਭੈਣਾਂ ਸਾਨੂੰ ਦੱਸਦੀਆਂ ਕਿ ਰੰਗ ਬਰੰਗੇ ਲੋਕ ਘੁੰਮਦੇ ਆ, ਰੰਗ ਬਰੰਗੇ ਲਿਫਾਫੇ ਲੈ ਕੇ ਘੁੰਮਦੇ ਆ, ਕਿ ਪ੍ਰਸ਼ਾਸਨ ਦੀ ਐਨਕ ਉਧਰ ਕਿਉਂ ਨਹੀਂ ਦੇਖਦੀ?
ਹਾਂਜੀ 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 ਹਾਂਜੀ
ਜਿਹੜੇ ਬੰਦੇ ਹੱਕ ਮੰਨਦੇ, ਇਹ ਵੀ ਦੇਖੋ ਮੁਲਾਜ਼ਮ ਨੇ ਤੇ ਇਹ ਵੀ ਮੁਲਾਜ਼ਮ ਨੇ, ਇਹ ਕਮਾ ਕੇ ਕਮਾ ਕੇ ਪੈਸੇ ਦਿੰਦੇ, ਉਹ 'ਚੋਂ ਤਨਖਾਹ ਮਿਲਦੀ ਹੈ।
ਹਾਂਜੀ।
ਤੇ ਜਿਵੇਂ ਤੁਸੀਂ ਕਿਹਾ ਕਿ ਜਿਹੜੇ ਪੱਕੇ ਆ ਉਹਨਾਂ ਨੂੰ ਸਿੱਧੇ 80-80 ਹਜ਼ਾਰ ਮਿਲਦੇ, ਤਾਂ ਆਪਾਂ ਇਹਨਾਂ ਦੀ ਥੋੜੀ ਪੀੜ ਸਮਝੀਏ, ਇਹਨਾਂ ਨੇ ਵੀ ਪਰਿਵਾਰ ਚਲਾਉਣੇ। ਬਾਕੀ ਸ਼ਹਿਰ ਨੂੰ ਗੱਲ ਇਹ ਮੈਂ ਜ਼ਰੂਰ ਕਹਿਣੀ ਚਾਹੁੰਦਾ ਕਿ ਜੇ ਤੇਰੇ ਸੀਨੇ ਵੱਜੀ ਛੁਰੀ ਨਹੀਂ ਹੈ ਤਾਂ ਇਹ ਨਾ ਸਮਝ ਕੇ ਸ਼ਹਿਰ ਦੀ ਹਾਲਤ ਬੁਰੀ ਨਹੀਂ ਹੈ। ਸ਼ਹਿਰ ਦੇ ਹਾਲਾਤ ਵਿਗੜਦੇ ਆ, ਪੰਜਾਬ ਦੇ ਹਾਲਾਤ ਵਿਗੜ ਰਹੇ ਆ, ਤੇ ਸਾਨੂੰ ਇਹਨਾਂ ਵੀਰਾਂ ਨਾਲ ਖੜਨਾ ਚਾਹੀਦਾ, ਕਿਉਂਕਿ ਇਹਨਾਂ ਦਾ ਵੀ ਪਰਿਵਾਰ ਹੈ, ਇਹਨਾਂ ਨੇ ਵੀ ਆਪਣੇ ਪਰਿਵਾਰ ਨੂੰ ਪਾਲਣਾ। ਆਪਾਂ ਇਹਨਾਂ ਨਾਲ ਖੜਾਂਗੇ ਤਾਂ ਤੁਸੀਂ ਸਮਝੋ ਕਿ ਤੁਸੀਂ ਹੱਕ ਸੱਚ ਦੇ ਨਾਲ ਖੜ ਗਏ। ਭਾਜੀ ਬਹੁਤ ਸ਼ੁਕਰੀਆ।
Thank you, thank you.